ਪੈਨਿਕ ਹੋਣ ਦੀ ਲੋੜ ਨਹੀਂ ਹੈ, ਸਤਰਕ ਹੋਣਾ ਚਾਹੀਦਾ। ਨਾਰਮਲ ਰੂਟੀਨ ਐਕਸਰਸਾਈਜ਼ ਹੈ, ਪੁਲਿਸ ਅਲਰਟ ਹੈ, ਆਪਣੀ ਡਿਊਟੀ ਕਰ ਰਹੀ ਹੈ ਤੇ ਅਸੀਂ ਤੁਹਾਡੇ ਰਾਹੀਂ ਲੋਕਾਂ ਨੂੰ ਵੀ ਇਹ ਸੁਨੇਹਾ ਦਿੰਦੇ ਹਾਂ ਕਿ ਤੁਸੀਂ ਵੀ ਆਪਣਾ ਪੈਨਿਕ ਨਾ ਹੋ, ਵਧੀਆ ਤਰੀਕੇ ਨਾਲ ਆਪਣਾ ਕਰੋ। ਤੇ ਲੇਕਿਨ ਜਿੱਥੇ ਕੋਈ ਲੱਗਦਾ ਤੁਹਾਨੂੰ ਕਿ ਸ਼ੱਕੀ ਵਿਅਕਤੀ ਤੁਹਾਡੇ ਏਰੀਆ ਵਿੱਚ ਘੁੰਮ ਰਿਹਾ, ਤੁਹਾਡੇ ਆਸ-ਪਾਸ ਦਿਖਾਈ ਦੇ ਰਿਹਾ, ਕਿਤੇ ਕੋਈ ਕਿਰਾਏ ਤੇ ਰਹਿ ਰਿਹਾ ਜਾਂ ਕੋਈ ਸ਼ੱਕੀ ਵਸਤੂ ਪਈ ਹੈ, ਉਹਦੀ ਇਮੀਡੀਏਟਲੀ ਜਿਹੜੀ ਸੂਚਨਾ ਪੁਲਿਸ ਨੂੰ ਦਿਓ। ਇਹਦੇ ਵਿੱਚ ਅਸੀਂ ਜਿਵੇਂ ਸੈਂਟਰਲ ਦੇ ਸਾਰੇ ਐਸਐਚਓਸ, ਸੈਂਟਰਲ ਸਬ ਡਿਵੀਜ਼ਨ ਦੇ ਸਾਰੇ ਐਸਐਚਓਸ ਇਨਵੋਲਵ ਕੀਤੇ, ਮੈਂ ਵੀ ਮੌਕੇ ਤੇ ਆਇਆ। ਤੇ ਇਹਦੇ ਵਿੱਚ ਜਿਵੇਂ ਅਸੀਂ ਦੋ ਐਸਐਚਓਸ ਅੰਦਰ ਲਾਏ ਨੇ, ਦੋ ਐਸਐਚਓਸ ਅਸੀਂ ਬਾਹਰ ਲਾਏ ਨੇ। ਇੱਕ ਤੋਂ ਅਸੀਂ ਗੇਟ ਜਿਵੇਂ ਕਵਰ ਕਰਨੇ ਨੇ, ਅਗਰ ਸਪੋਜ਼ ਹੋ ਜਾਂਦਾ ਕੁਝ ਤਾਂ ਦੋ ਐਸਐਚਓਸ ਦੀ ਡਿਊਟੀ ਲਾਈ ਹੈ ਕਿ ਉਹ ਮਾਲ ਖਾਲੀ ਕਰਾਇਆ ਕਿਵੇਂ ਕਰਾਉਣਗੇ, ਅੰਦਰ ਚੈਕਿੰਗ ਕਰਨਗੇ। ਤੇ ਇੱਕ ਐਸਐਚਓਸ ਗੇਟ ਕਵਰ ਕਰਕੇ ਜਿਹੜੇ ਬਾਹਰੋਂ ਕੋਈ ਅੰਦਰ ਨਾ ਆ ਸਕੇ, ਤੇ ਇੱਕ ਬਿਲਕੁਲ ਆਊਟਰ ਕਾਰਡਨ ਤੇ ਕਿ ਜਿਹੜੇ ਭੀੜ ਹੈਗੀ ਆ ਬਾਹਰ ਉਹਨਾਂ ਨੂੰ ਦੂਰ ਕੀਤਾ ਜਾ ਸਕੇ।
ਦਿੱਲੀ ਧਮਾਕੇ ਤੋਂ ਬਾਅਦ ਹੁਣ ਅ, ਪੰਜਾਬ ਪੁਲਿਸ ਨੂੰ ਸਤਰਕ ਨਜ਼ਰ ਆਉਂਦੀ ਦਿਖਾਈ ਦੇ ਰਹੀ ਹੈ ਤੇ ਇੱਥੇ ਹੀ ADCP ਇੱਕ ਸਮੀਰ ਵਰਮਾ ਜੀ ਵੱਲੋਂ ਅ, ਗੋਵਰਧਨ ਜੇਐਮਡੀ ਮਾਲ ਦੇ ਵਿੱਚ ਵਿਸ਼ੇਸ਼ ਚੈਕਿੰਗ ਕੀਤੀ ਜਾ ਰਹੀ ਹੈ। ਤਸਵੀਰਾਂ ਮੈਂ ਤੁਹਾਨੂੰ ਦਿਖਾ ਦੇਣਾ ਚਾਹੁੰਦਾ ਹਾਂ ਤੇ ਅਤੇ ਗੱਲਬਾਤ ਵੀ ਕਰਦੇ ਹਾਂ ਅੱਜ ਕ- ਅ, ਕੀ ਉਹਨਾਂ ਦਾ ਕਹਿਣਾ ਵਾ।
ਸਮਝ ਆ ਜਾਓ। ਹੂੰ ਹੂੰ
ਹਾਂਜੀ ਸਰ, ਅੱਜ ਚੈਕਿੰਗ ਜਿਹੜੀ ਹੈ ਕੀਤੀ ਜਾ ਰਹੀ ਹੈ।
ਹੂੰ ਇਹ ਜੀ ਸਾਡੇ ਆਪਣੇ ਮਾਨਯੋਗ ਡੀਜੀਪੀ ਪੰਜਾਬ ਸਾਹਿਬ, ਆਪਣੇ ਮਾਨਯੋਗ ਸੀਪੀ Ludhiana, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜੀ ਇੱਕ ਮੌਕ ਡਰਿਲ ਜਿਹੜੀ ਅਸੀਂ ਜੀਐਮਡੀ ਮਾਲ ਵਿੱਚ ਕੀਤੀ ਹੈ ਅੱਜ। ਇਹਦੇ ਵਿੱਚ ਮੌਕ ਡਰਿਲ ਦਾ ਮਤਲਬ ਹੁੰਦਾ ਹੈ ਕਿ ਰੱਬ ਨਾ ਕਰੇ ਲੇਕਿਨ ਅਗਰ ਕੁਝ ਵੀ ਅਣਸੁਖੀ ਜਿਹੜੀ ਘਟਨਾ ਜਿਹੜੀ ਹੈ ਉਹ ਹੋ ਜਾਂਦੀ ਹੈ ਤਾਂ ਉਹਦੇ ਵਿੱਚ ਪੁਲਿਸ ਨੇ ਕਿਸ ਤਰੀਕੇ ਨਾਲ ਇੱਕ ਰਿਸਪੌਂਡ ਕਰਨਾ ਹੈ, ਉਹਦੇ ਲਈ ਜਿਹੜੀ ਇੱਕ ਟ੍ਰੇਨਿੰਗ ਹੈ ਅਸੀਂ ਟਾਈਮ ਟਾਈਮ ਤੇ ਕਰਦੇ ਰਹਿੰਦੇ ਹਾਂ।
ਜੀ।
ਤਾਂ ਉਹ ਕਿਹੜੀ ਐਕਸਰਸਾਈਜ਼ ਅਸੀਂ ਅੱਜ ਕੀਤੀ ਹੈ। ਇਹਦੇ ਵਿੱਚ ਅਸੀਂ ਜਿਵੇਂ ਸੈਂਟਰਲ ਦੇ ਸਾਰੇ ਐਸਐਚਓਸ, ਸੈਂਟਰਲ ਸਬ ਡਿਵੀਜ਼ਨ ਦੇ ਸਾਰੇ ਐਸਐਚਓਸ ਇਨਵੋਲਵ ਕੀਤੇ, ਮੈਂ ਵੀ ਮੌਕੇ ਤੇ ਆਇਆ। ਤੇ ਇਹਦੇ ਵਿੱਚ ਜਿਵੇਂ ਅਸੀਂ ਦੋ ਐਸਐਚਓਸ ਅੰਦਰ ਲਾਏ ਨੇ, ਦੋ ਐਸਐਚਓਸ ਅਸੀਂ ਬਾਹਰ ਲਾਏ ਨੇ। ਇੱਕ ਤੋਂ ਅਸੀਂ ਗੇਟ ਜਿਵੇਂ ਕਵਰ ਕਰਨੇ ਨੇ, ਅਗਰ ਸਪੋਜ਼ ਹੋ ਜਾਂਦਾ ਕੁਝ ਤਾਂ ਦੋ ਐਸਐਚਓਸ ਦੀ ਡਿਊਟੀ ਲਾਈ ਹੈ ਕਿ ਉਹ ਮਾਲ ਖਾਲੀ ਕਰਾਇਆ ਕਿਵੇਂ ਕਰਾਉਣਗੇ, ਅੰਦਰ ਚੈਕਿੰਗ ਕਰਨਗੇ। ਤੇ ਇੱਕ ਐਸਐਚਓਸ ਗੇਟ ਕਵਰ ਕਰਕੇ ਜਿਹੜੇ ਬਾਹਰੋਂ ਕੋਈ ਅੰਦਰ ਨਾ ਆ ਸਕੇ, ਤੇ ਇੱਕ ਬਿਲਕੁਲ ਆਊਟਰ ਕਾਰਡਨ ਤੇ ਕਿ ਜਿਹੜੇ ਭੀੜ ਹੈਗੀ ਆ ਬਾਹਰ ਉਹਨਾਂ ਨੂੰ ਦੂਰ ਕੀਤਾ ਜਾ ਸਕੇ। ਤਾਂ ਇੱਕ ਐਕਸਰਸਾਈਜ਼ ਹੈ, ਇਹਦੇ ਨਾਲ ਕੀ ਹੈ ਮੁਲਾਜ਼ਮਾਂ ਦੀ ਇੱਕ ਆਪਾਂ ਆਉਂਦੇ ਹਾਂ ਤਾਂ ਕਿਤੇ ਰਿਹਰਸਲ ਜਿਹੀ ਹੋ ਜਾਂਦੀ ਹੈ, ਪਤਾ ਲੱਗਦਾ ਰਹਿੰਦਾ ਕਿ ਅਗਰ ਕੁਛ ਹੁੰਦਾ ਤਾਂ ਉਹਨੂੰ ਕਿਸ ਤਰੀਕੇ ਨਾਲ ਰਿਸਪੌਂਡ ਕਰਨਾ ਜਲਦੀ।
ਸਰ, ਕਿਹੜੇ ਕਿਹੜੇ?
ਸੋ ਸਰ, ਇਸ ਤੋਂ ਇਲਾਵਾ ਹੋਰ ਕਿਹੜੀਆਂ-ਕਿਹੜੀਆਂ ਥਾਵਾਂ ਦੇ ਉੱਤੇ ਮੌਕ ਡਰਿਲ ਚਲਾਈ ਜਾ ਰਹੀ ਹੈ?
ਅੱਜ ਜਿਹੜਾ ਅਸੀਂ ਇਹ ਜੀਐਮਡੀ ਮਾਲ ਕੀਤਾ ਹੈਗਾ, ਤੁਸੀਂ ਦੇਖਿਆ ਹੋਣਾ ਅਸੀਂ ਕਿ ਅੱਗੇ ਰੇਲਵੇ ਸਟੇਸ਼ਨ ਵਗੈਰਾ ਵੀ ਚੈੱਕ ਕਰਦੇ ਹਾਂ, ਹੋਰ ਬਾਜ਼ਾਰਾਂ ਦੇ ਵੀ ਕਰਦੇ ਹਾਂ। ਅੱਜ ਸਪੈਸੀਫਿਕਲੀ ਅਸੀਂ ਜਿਹੜਾ ਇਹ ਮਾਲ ਚੂਜ਼ ਕਰਕੇ ਇਹ ਕੀਤਾ।
ਸਰ, ਬੀਤੇ ਦਿਨ ਦਿੱਲੀ ਦੇ ਵਿੱਚ ਵੀ ਸੀਰੀਅਸ ਬਲਾਸਟ ਹੋਈ, ਉਹਨਾਂ ਨੂੰ ਲੈ ਕੇ ਰੈੱਡ ਅਲਰਟ ਜਾਰੀ ਹੋਇਆ। ਸੋ ਡੀਜੀ ਪੰਜਾਬ ਨੇ ਉਹਦੇ ਲਈ ਵੀ ਕੋਈ ਹਦਾਇਤਾਂ ਜਾਰੀ ਕੀਤੀਆਂ?
ਬਿਲਕੁਲ, ਜਿਹੜਾ ਹੈਗਾ ਜੀ ਜਿਹੜਾ ਕਿ ਹੋਇਆ ਦਿੱਲੀ, ਤੁਹਾਨੂੰ ਸਾਰਿਆਂ ਨੂੰ ਪਤਾ ਰੈੱਡ ਫੋਰਟ ਦੇ ਨੇੜੇ ਬਲਾਸਟ ਹੋਇਆ, ਤਾਂ ਸਾਨੂੰ ਵੀ ਜਿਹੜਾ ਹੈਗਾ ਕਿ ਵੈਸੇ ਇੱਥੇ ਕੁਝ ਨਹੀਂ, ਕੋਈ ਇਨਪੁਟ ਨਹੀਂ ਹੈਗੀ ਹੈ, ਲੇਕਿਨ ਅਗਰ ਕੰਟਰੀ ਵਿੱਚ ਕਿਤੇ ਹੋਇਆ ਤਾਂ ਸਤਰਕ ਰਹਿਣਾ ਚਾਹੀਦਾ, ਪੈਨਿਕ ਹੋਣ ਦੀ ਲੋੜ ਨਹੀਂ ਹੈ, ਸਤਰਕ ਹੋਣਾ ਚਾਹੀਦਾ।
ਪੈਨਿਕ ਹੋਣ ਦੀ ਲੋੜ ਨਹੀਂ।
ਨਾਰਮਲ ਰੂਟੀਨ ਐਕਸਰਸਾਈਜ਼ ਹੈ, ਪੁਲਿਸ ਅਲਰਟ ਹੈ, ਆਪਣੀ ਡਿਊਟੀ ਕਰ ਰਹੀ ਹੈ ਤੇ ਅਸੀਂ ਤੁਹਾਡੇ ਰਾਹੀਂ ਲੋਕਾਂ ਨੂੰ ਵੀ ਇਹ ਸੁਨੇਹਾ ਦਿੰਦੇ ਹਾਂ ਕਿ ਤੁਸੀਂ ਵੀ ਆਪਣਾ ਪੈਨਿਕ ਨਾ ਹੋ, ਵਧੀਆ ਤਰੀਕੇ ਨਾਲ ਆਪਣਾ ਕਰੋ। ਤੇ ਲੇਕਿਨ ਜਿੱਥੇ ਕੋਈ ਲੱਗਦਾ ਤੁਹਾਨੂੰ ਕਿ ਸ਼ੱਕੀ ਵਿਅਕਤੀ ਤੁਹਾਡੇ ਏਰੀਆ ਵਿੱਚ ਘੁੰਮ ਰਿਹਾ, ਤੁਹਾਡੇ ਆਸ-ਪਾਸ ਦਿਖਾਈ ਦੇ ਰਿਹਾ, ਕਿਤੇ ਕੋਈ ਕਿਰਾਏ ਤੇ ਰਹਿ ਰਿਹਾ ਜਾਂ ਕੋਈ ਸ਼ੱਕੀ ਵਸਤੂ ਪਈ ਹੈ, ਉਹਦੀ ਇਮੀਡੀਏਟਲੀ ਜਿਹੜੀ ਸੂਚਨਾ ਪੁਲਿਸ ਨੂੰ ਦਿਓ।
ਠੀਕ ਹੈ,
ਠੀਕ ਹੈ ਜੀ, ਠੀਕ।
ਸਰ, ਇੱਕ Ludhiana ਵੱਡਾ ਸ਼ਹਿਰ ਹੈ, ਇਹ ਹੁਣ ਸੀਜ਼ਨ ਲਈ ਵਿੰਟਰ ਸੀਜ਼ਨ ਸ਼ੁਰੂ ਹੋ ਗਿਆ ਹੈ, ਛੋਟੇ ਬਾਜ਼ਾਰ ਨੇ, ਛੋਟੀਆਂ ਗਲੀਆਂ, ਰਸ਼ ਬਹੁਤ ਜ਼ਿਆਦਾ ਹੈ, ਉਹਦੇ ਲਈ ਵੀ ਕੋਈ ਸਪੈਸ਼ਲ ਵੀ ਹੈ?
thank you so much.
ਬਿਲਕੁਲ, ਜਿਹੜਾ ਬੇਸਿਕਲੀ ਤਾਂ ਟ੍ਰੈਫਿਕ ਪੁਲਿਸ ਜਿਹੜਾ ਉਹਨੂੰ ਇਹ ਅਸੀਂ ਕਾਰਪੋਰੇਸ਼ਨ ਦੇ ਨਾਲ ਮਿਲ ਕੇ ਕਰਦੇ ਰਹੇ ਹਾਂ, ਬਟ ਅਸੀਂ ਥਾਣੇ ਵਾਲੇ ਵੀ ਇਨਵੋਲਵ ਹੁੰਦੇ ਹਾਂ ਤੇ ਉਹ ਵੱਖ-ਵੱਖ ਟਾਈਮ ਤੇ ਜਿਹੜੀ ਮੁਹਿੰਮ ਪਹਿਲਾਂ ਵੀ ਕੀਤੀ ਜਾ ਰਹੀ ਤੇ ਅੱਗੇ ਵੀ ਕੀਤੀ ਜਾਏਗੀ।
Thank you so much. Thank.